ਇਹ ਪਹਿਚਾਨ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦੂਜੇ ਵਾਸਤੇ ਕੋਈ ਥਾਂ ਨਹੀਂ। ਤੇ ਰਾਜਨੀਤਿਕ ਤੇ ਦੂਜੇ ਨੂੰ ਵੀ ਬੜੇ ਦੂਰ ਰੱਖਦਾ। ਨੰਬਰ 2 ਤੇ ਜਿਹੜਾ ਪਿੱਛੇ ਖੜਾ ਹੈ ਨਾ ਰਾਜਨੀਤਿਕ, ਉਸ ਨੂੰ ਬਹੁਤ ਦੂਰ ਰੱਖਦਾ, ਉਸ ਤੋਂ ਡਰਿਆ ਹੋਇਆ ਹੁੰਦਾ ਹੈ। ਰਾਜਨੀਤੀ ਦੇ ਵਿੱਚ ਨੰਬਰ 2 ਤੋਂ ਬਹੁਤ ਵੱਡਾ ਡਰ ਹੁੰਦਾ। ਪਤਾ ਹੈ ਕਿਉਂ? ਉਹਨੂੰ ਪਤਾ ਹੈ ਕਿ ਇੱਕ ਕਦਮ ਇਹ ਅੱਗੇ ਵਧਿਆ ਤੇ ਮੇਰੇ ਬਰਾਬਰ ਖੜਾ ਹੋ ਜਾਏਗਾ, ਤੇ ਜੇ ਹੋਰ ਇੱਕ ਕਦਮ ਅੱਗੇ ਵਧਿਆ ਤੇ ਮੈਨੂੰ ਪਿੱਛੇ ਸੁੱਟ ਦੇਣਾ ਇਸਨੇ, ਅੱਗੇ ਵਧ ਜਾਏਗਾ। ਰਾਜਨੀਤੀ ਦੁਨੀਆ ਇਸ ਤਰ੍ਹਾਂ ਹੀ ਹੁੰਦਾ। ਇਸ ਵਾਸਤੇ ਰਾਜਨੀਤਿਕ ਦੁਨੀਆ ਦੇ ਵਿੱਚ ਸਿਆਣਾ ਬੰਦਾ ਜੋ ਨੰਬਰ 2 ਤੇ ਖੜਾ ਹੈ, ਬਿਲਕੁਲ ਪਿੱਛੇ ਖੜਾ ਹੈ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ, ਉਹਨੂੰ ਮਾਰ ਦਿੱਤਾ ਜਾਏਗਾ ਜਾਂ ਉਹਨੂੰ ਬਹੁਤ ਪਿੱਛੇ ਸੁੱਟਿਆ ਜਾਏਗਾ। ਰਾਜਨੀਤਿਕ ਦੁਨੀਆ ਦੇ ਜਿਨ੍ਹਾਂ ਲੋਕਾਂ ਨੇ ਇਹ ਉਪੱਦਰ ਦੇਖੇ ਨੇ ਉਹਨਾਂ ਨੂੰ ਪਤਾ ਹੋਵੇਗਾ, ਜਾਂ ਜਿਨ੍ਹਾਂ ਨੇ ਇਸ ਢੰਗ ਦੇ ਨਾਲ ਰਾਜਨੀਤੀ ਦਾ ਅਧਿਐਨ ਕੀਤਾ ਹੈ ਉਹਨਾਂ ਨੂੰ ਜ਼ਰੂਰ ਪਤਾ ਹੋਵੇਗਾ ਕਿ ਜਿਹੜਾ ਦੂਸਰੇ ਨੰਬਰ ਤੇ ਖੜਾ ਹੈ ਉਸ ਤੋਂ ਖਤਰਾ ਹੈ। ਸੁੱਟੋ ਇਸ ਨੂੰ ਇਤਨਾ ਪਿੱਛੇ ਕਿ ਇਹ ਬਰਾਬਰੀ ਤੇ ਨਾ ਆਵੇ। ਤੋ ਰਾਜਨੀਤੀ ਦੂਜੇ ਨੂੰ ਨਹੀਂ ਕਬੂਲ ਕਰਦੀ। ਇਸ ਵਾਸਤੇ ਇੱਕ ਮੁਲਕ ਦੇ, ਚਾਹੇ ਮੁਲਕ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ, ਦੋ ਬਾਦਸ਼ਾਹ ਨਹੀਂ ਹੋ ਸਕਦੇ। ਧਰਮ ਦਾ ਸਿੰਘਾਸਨ ਐਸਾ ਹੈ ਜਿੱਥੇ ਸਾਰੇ ਇਕੱਠੇ ਬੈਠ ਸਕਦੇ ਨੇ। ਰਾਮ ਦਾ ਸਿੰਘਾਸਨ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ। ਇਹ ਸਿੰਘਾਸਨ ਰਾਮ ਦਾ ਹੈ ਤੇ ਇਸ ਤੇ ਕਬੀਰ ਬੈਠ ਸਕਦੇ ਨੇ, ਤਾਂ ਨਾਮਦੇਵ ਵੀ ਬੈਠ ਸਕਦੇ ਨੇ, ਫਰੀਦ ਵੀ ਬੈਠ ਸਕਦੇ ਨੇ, ਕੋਈ ਝਗੜਾ ਨਹੀਂ। ਇਸ ਤੇ ਜੈਦੇਵ ਵੀ ਬੈਠ ਸਕਦੇ ਨੇ, ਪਰਮਾਨੰਦ ਵੀ ਬੈਠ ਸਕਦੇ ਨੇ। ਪਰ ਮੁਲਕ ਦਾ ਕੋਈ ਸਿੰਘਾਸਨ ਹੈ, ਰਾਜੇ ਦਾ ਕੋਈ ਸਿੰਘਾਸਨ ਹੈ, ਇੱਕ ਬੈਠ ਸਕਦਾ, ਦੂਜਾ ਨਹੀਂ। ਦੂਜੇ ਵਾਸਤੇ ਥਾਂ ਹੀ ਨਹੀਂ ਹੈ। ਜਿੱਥੇ ਦੂਜੇ ਵਾਸਤੇ ਥਾਂ ਨਹੀਂ, ਉਹਨੂੰ ਕਹਿੰਦੇ ਨੇ ਰਾਜਨੀਤੀ। ਤੇ ਜਿੱਥੇ ਸਾਰਿਆਂ ਵਾਸਤੇ ਹਿਰਦਾ ਖੁੱਲ੍ਹਾ ਹੈ, ਧਰਮ ਨੀਤੀ। ਉਡੀਕ ਹੈ ਕਿ ਧਰਮ ਨੀਤੀ ਆਵੇ, ਤੇ ਜਿਤਨੇ ਚਿਰ ਤੱਕ ਨਹੀਂ ਆਉਂਦੀ ਉਨੇ ਚਿਰ ਤੱਕ ਰਾਜਨੀਤੀ ਨੇ ਕੰਮ ਕਰਨਾ ਹੈ, ਕਿਉਂਕਿ ਆਖਰ ਬੰਦੇ ਨੂੰ ਕੁਛ ਨਾ ਕੁਛ ਤੇ ਨੈਤਿਕਤਾ ਚਾਹੀਦੀ ਹੈ, ਨੈਤਿਕਤਾ ਕੁਛ ਨਾ ਕੁਛ ਤੇ ਇਖਲਾਕ ਚਾਹੀਦਾ ਹੈ। ਇੱਕ ਧਰਮ ਇਖਲਾਕ ਨੂੰ ਜਨਮ ਦਿੰਦਾ ਹੈ, ਇੱਕ ਰਾਜਨੀਤੀ, ਰਾਜਨੀਤੀ ਧਰਮ ਨੀਤੀ, ਨੈਤਿਕਤਾ। ਨੈਤਿਕਤਾ ਕਹਿੰਦੇ ਨੇ ਇਖਲਾਕ ਨੂੰ, ਜੀਵਨ ਦਾ ਇੱਕ ਢੰਗ। ਧਰਮ ਨੀਤੀ ਔਰ ਰਾਜਨੀਤੀ। ਇੱਕ ਹੋਰ ਵੀ ਨੀਤੀ ਮੰਨਦੇ ਨੇ, ਸਮਾਜ ਨੀਤੀ। ਸਮਾਜ ਜਿਹੜਾ ਇਖਲਾਕ ਦੇਵੇ, ਰਾਜਨੀਤੀ ਜੋ ਇਖਲਾਕ ਦੇਵੇ ਤੇ ਧਰਮ ਜੋ ਇਖਲਾਕ ਦੇ ਦੇਵੇ। ਤੋ ਰਾਜਨੀਤੀ ਦਾ ਦਿੱਤਾ ਹੋਇਆ ਪਤਾ ਇਖਲਾਕ ਕੀ ਹੈ? ਦਰਅਸਲ ਉਹ ਇਖਲਾਕ ਇੰਜ ਹੈ ਜਿਵੇਂ ਕੋਈ ਅੰਧਾ ਲਾਠੀ ਦੇ ਆਸਰੇ ਤੇ ਚੱਲਦਾ, ਬਸ ਇੰਨਾ ਹੀ। 10 ਅੰਧੇ ਉਧਰੋਂ ਆ ਰਹੇ ਨੇ, 10 ਅੰਧੇ ਇਧਰੋਂ ਆ ਰਹੇ ਨੇ, ਹੈ ਲਾਠੀ ਹੱਥ 'ਚ, ਟਕਰਾ ਜਾਂਦੀਆਂ ਲਾਠੀਆਂ ਕਈ ਦਫਾ, ਅੰਧੇ ਟਕਰਾ ਜਾਂਦੇ ਨੇ। ਜਿਤਨਾ ਰਾਜਨੀਤਿਕ ਦੁਨੀਆ 'ਚ ਟਕਰਾਓ ਹੈ, ਇਤਨਾ ਸਮਾਜਿਕ ਦੁਨੀਆ 'ਚ ਨਹੀਂ ਹੈ, ਕਿਉਂਕਿ ਲਾਠੀ ਦੇ ਆਸਰੇ ਤੇ ਹੀ ਚੱਲਣਾ ਹੈ ਸਿਰਫ, ਅੰਦਰ ਤੇ ਕੁਝ ਵੀ ਨਹੀਂ ਹੈ, ਨਾ ਸੁੱਖ, ਨਾ ਚੈਨ, ਨਾ ਸੀਲ, ਨਾ ਸੰਜਮ, ਦਇਆ, ਧਰਮ, ਕੁਝ ਵੀ ਨਹੀਂ ਹੈ। ਬਾਹਰ ਇੱਕ ਜੋ ਕਾਨੂੰਨ ਦੀ ਲਾਠੀ ਉਹਦੇ ਆਸਰੇ ਤੇ ਚੱਲਣਾ।
ਰਾਜਨੀਤੀ ਤੋਂ 10 ਅੰਧੇ ਉਧਰੋਂ ਆ ਰਹੇ ਨੇ, 10 ਅੰਧੇ ਇਧਰੋਂ ਆ ਰਹੇ ਨੇ, ਟਕਰਾ ਜਾਣਗੇ, ਲਾਠੀਆਂ ਟਕਰਾ ਜਾਣਗੀਆਂ। ਸਮੁੱਚੀ ਦੁਨੀਆ ਵਿੱਚ ਰਾਜਨੀਤਿਕ ਦੁਨੀਆ 'ਚ ਟਕਰਾਓ ਹੈ, ਕਿਉਂਕਿ ਅੰਧੇ। ਧਰਮ ਨੀਤੀ ਇਹ ਅੱਖਾਂ ਖੋਲ ਕੇ ਚੱਲਣਾ, ਇਹ ਦ੍ਰਿਸ਼ਟਕੋਣ ਹੈ, ਸੂਝ ਹੈ, ਸਮਝ ਹੈ, ਰਸਤਾ ਦਿਖਾਈ ਦੇ ਰਿਹਾ ਹੈ, ਚੱਲ ਰਿਹਾ ਹੈ। ਪਰ ਸਮਗਰ ਤੌਰ ਤੇ ਸਾਰੀ ਦੁਨੀਆ 'ਚ ਧਰਮ ਨੀਤੀ ਪ੍ਰਧਾਨ ਰਹੀ ਹੋਵੇ, ਐਸਾ ਜ਼ਮਾਨਾ ਕਦੀ ਆਇਆ ਨਹੀਂ ਹੈ। ਪ੍ਰਿਥਵੀ ਤੇ ਇਸ ਤਰ੍ਹਾਂ ਦਾ ਮਾਹੌਲ ਕਦੀ ਨਹੀਂ ਬਣਿਆ ਕਿ ਧਰਮ ਨੀਤੀ 60% ਮਨੁੱਖਾਂ 'ਚ ਵੀ ਹੋਵੇ, ਐਸਾ ਵੀ ਕਦੀ ਨਹੀਂ ਹੋਇਆ, ਵਰਨਾ ਸ਼ਾਇਦ ਰਾਜਨੀਤੀ ਦੀ ਲੋੜ ਹੀ ਨਾ ਪੈਂਦੀ। ਧਰਮ ਨੀਤੀ ਦੂਜੇ ਦਾ ਹੱਕ ਖੋਹ ਨਾ, ਧਰਮ ਨੀਤੀ ਤੂੰ ਦੂਜਿਆਂ ਦੀ ਪ੍ਰਸੰਨਤਾ ਦਾ ਬਾਇਸ ਬਣ, ਧਰਮ ਨੀਤੀ ਤੇਰੇ ਹਾਸੇ ਵੀ ਦੂਜਿਆਂ ਲਈ ਹੋਣ, ਤੇਰੀ ਖੁਸ਼ੀਆਂ ਦੂਜੇ ਵੀ ਮਾਣ ਸਕਣ। ਧਰਮ ਨੀਤੀ ਜਿਸ ਦਿਨ 60% ਵੀ ਮਨੁੱਖਾਂ ਦੇ ਵਿੱਚ ਧਰਮ ਨੀਤੀ ਦਾ ਵਾਧਾ ਹੋਇਆ, ਵਾਸਾ ਹੋਇਆ, ਤਾਂ ਉਸ ਜ਼ਮਾਨੇ ਨੂੰ, ਉਸ ਮਾਹੌਲ ਨੂੰ ਫਿਰ ਸਤਯੁਗ ਹੀ ਆਖਿਆ ਜਾਏਗਾ। ਹੁਣ ਕਲਯੁਗ ਨਹੀਂ ਹੈ, ਮਾਹੌਲ ਬੜਾ ਸੁੰਦਰ ਹੈ। ਤੋ ਧਰਮ ਨੀਤੀ ਨਹੀਂ ਹੈ ਤੇ ਅਵਲ ਸਮਾਜ ਜਿਹੜੀ ਨੀਤੀ ਹੈ ਇਹ ਵੀ ਕੋਈ ਪੂਰਨ ਤੌਰ ਤੇ ਲਾਗੂ ਨਹੀਂ ਹੈ। ਰਾਜਨੀਤੀ ਦੇ ਆਸਰੇ ਤੇ ਸਾਰੀ ਦੁਨੀਆ ਚੱਲਦੀ ਪਈ ਹੈ, ਇਸ ਵਾਸਤੇ ਟਕਰਾਓ ਬੜਾ ਹੈ, ਦੁੱਖ ਬੜਾ ਹੈ, ਕਲੇਸ਼ ਬੜਾ ਹੈ, ਅਨਰਥ ਬੜਾ ਹੈ। ਗੱਲ ਕਿੱਥੇ ਦੀ ਕਿੱਥੇ ਜੋ ਹੈ ਜਾ ਪਹੁੰਚੀ। ਤਾਂ ਹੁਣ ਮੈਂ ਇਹ ਅਰਜ਼ ਕਰ ਦਿਆਂ, ਰਾਜਨੀਤੀ ਇੱਕ ਜ਼ਬਰ ਹੈ, ਲਾਠੀਆਂ ਦਾ ਟਕਰਾਓ ਹੈ। ਧਰਮ ਨੀਤੀ ਜ਼ਬਰ ਨਹੀਂ ਹੈ। ਅਗਰ ਇੱਕ ਬੰਦੇ ਨੇ ਧਰਮ ਦੀ ਦ੍ਰਿਸ਼ਟ ਪ੍ਰਾਪਤ ਕਰ ਲਈ, ਅੱਖਾਂ ਪ੍ਰਾਪਤ ਕਰ ਲਈਆਂ ਨੇ, ਤਾਂ ਹੁਣ ਇਹ ਜ਼ਬਰ ਨਹੀਂ ਕਰ ਸਕਦਾ ਵੀ ਇਹ ਅੱਖ ਦੂਜੇ ਨੂੰ ਵੀ ਮਿਲੇ। ਪਿਆਰ ਨਾਲ ਕਹਿ ਸਕਦਾ, ਹਮਦਰਦੀ ਨਾਲ ਕਹਿ ਸਕਦਾ, ਜ਼ਬਰ ਨਹੀਂ, ਤਸ਼ੱਦਦ ਨਹੀਂ। ਤੇ ਮੈਂ ਫਿਰ ਅਰਜ਼ ਕਰਾਂ, ਧਰਮ ਦੇ ਤਸ਼ੱਦਦ ਆ ਜਾਏ, ਜ਼ਬਰ ਆ ਜਾਏ, ਤਾਂ ਉਹ ਧਰਮ ਨੀਤੀ ਨਹੀਂ ਹੈ, ਉਹ ਵੀ ਰਾਜਨੀਤੀ ਹੈ। ਧਰਮ ਨੂੰ ਕਿਵੇਂ ਫੈਲਾਇਆ ਜਾਏ? ਹਿੰਦੁਸਤਾਨ ਦੇ ਪੁਰਾਣੇ ਰਿਸ਼ੀ ਮੁਨੀਆਂ ਦਾ ਜੀਵਨ ਦਾ ਢੰਗ ਇਹ, ਆਪਣੇ ਵਿਚਾਰਾਂ ਨੂੰ ਪੇਸ਼ ਕਰੋ, ਜੋ ਧਰਮ ਦੇ ਸਮਝ ਪਈ ਹੈ ਉਸ ਅਨੁਭਵ ਨੂੰ ਜਗਤ ਦੇ ਸਾਹਮਣੇ ਰੱਖੋ। ਪਰ ਅਨੁਭਵ ਕਈਆਂ ਨੂੰ ਹੋਇਆ, ਇੱਕ ਨੂੰ ਥੋੜੀ ਹੋਇਆ। ਜੈਸੇ ਮੈਂ ਅਰਜ਼ ਕਰ ਚੁੱਕਿਆ, ਜਿਨ੍ਹਾਂ ਨੂੰ ਬਹੁਤ ਅਨੁਭਵ ਹੋਇਆ ਤੇ ਉਹ ਲਿਖ ਵੀ ਸਕੇ, ਇਸ ਤਰ੍ਹਾਂ ਦੇ ਹਜ਼ਾਰਾਂ ਗ੍ਰੰਥ ਨੇ। ਤੇ ਮਹਾਰਾਜ ਕਹਿੰਦੇ ਨੇ, ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਹੋਰ ਬਥੇਰਿਆਂ ਨੇ ਗਾਇਆ, ਬਥੇਰਿਆਂ ਨੇ ਸਮਝਿਆ। ਮਹਾਰਾਜ ਕਹਿੰਦੇ ਮੈਂ ਗਿਣਤੀ ਨਹੀਂ ਕਰ ਸਕਦਾ ਉਹਨਾਂ ਦੀ। ਸਾਨੂੰ ਉਹਨਾਂ ਹੀ ਭਗਤਾਂ ਤੇ ਸੰਤਾਂ ਦਾ ਪਤਾ ਹੈ ਜੋ ਕੁਝ ਬੋਲ ਗਏ ਜਾਂ ਲਿਖ ਗਏ, ਲੇਕਿਨ ਦੁਨੀਆ 'ਚ ਹੋਰ ਵੀ ਇਸ ਤਰ੍ਹਾਂ ਦੇ ਭਗਤ ਹੋਏ ਨੇ, ਨਹੀਂ ਬੋਲੇ, ਨਹੀਂ ਲਿਖਿਆ।
ਲੇਕਿਨ ਪਰਮ ਰਸ ਮਾਣਿਆ, ਪਰਮ ਆਨੰਦ ਮਾਣਿਆ। ਸਾਹਿਬ ਕਹਿੰਦੇ ਨੇ, ਕੋਈ ਨਾ ਜਾਣੇ ਕੋਈ ਨਾ ਮਾਨੇ, ਸੇ ਪ੍ਰਗਟ ਹਰ ਦੁਆਰੇ। ਹਰੀ ਦੇ ਦੁਆਰ, Parmatma ਦੇ ਦੁਆਰ ਦੇ ਕੋਈ ਐਸੇ ਵੀ ਪ੍ਰਗਟ ਹੋਏ ਨੇ, ਐਸਿਆਂ ਨੂੰ ਵੀ ਮਾਣ ਮਿਲਿਆ ਹੈ। ਕੋਈ ਨਾ ਜਾਣੇ ਕੋਈ ਨਾ ਮਾਨੇ, ਨਾ ਜਗਤ ਨੇ ਕਿਸੇ ਉਸ ਨੂੰ ਜੋ ਹੈ ਮੰਨਿਆ ਤੇ ਨਾ ਹੀ ਜਗਤ ਨੇ ਜਾਣਿਆ ਕਿ ਉਹ ਭਗਤ ਸੀ, ਸੰਤ ਸੀ। ਜਗਤ ਨੂੰ ਪਤਾ ਵੀ ਨਹੀਂ ਚੱਲਿਆ, ਜਗਤ ਨੇ ਮੰਨਿਆ ਵੀ ਨਹੀਂ, ਲੇਕਿਨ Parmatma ਦੇ ਦਰ ਤੇ ਕਬੂਲ ਹੋ ਗਿਆ, ਈਸ਼ਵਰ ਦੇ ਦਰ ਤੇ ਕਬੂਲ ਹੋ ਗਿਆ। ਇਸ ਤਰ੍ਹਾਂ ਦੇ ਅਨੇਕਾਂ ਨੇ, ਅਨੰਤ ਹੋ ਗੁਜ਼ਰੇ ਨੇ, ਬੇਸ਼ੁਮਾਰ ਨੇ, ਗਿਣੇ ਜੋ ਹੈ ਨਹੀਂ ਜਾ ਸਕਦੇ। ਤੋ ਜਗਤ ਵਿੱਚ ਉਤਨਿਆਂ ਦਾ ਹੀ ਸਾਨੂੰ ਪਤਾ ਚੱਲਿਆ ਜਿਨ੍ਹਾਂ ਦੇ ਕੁਝ ਬੋਲ ਲਿਖੇ ਗਏ, ਜਿਨ੍ਹਾਂ ਨੇ ਕੁਝ ਬੋਲ ਬੋਲੇ, ਜਿਨ੍ਹਾਂ ਨੇ ਜਗਤ ਨੂੰ ਜੋ ਹੈ ਕੁਝ ਆਖਿਆ। ਪਰ ਗਜ਼ਬ ਦੀ ਗੱਲ ਇਹ ਹੈ, ਇੱਕ ਦੇ ਬੋਲ ਦੂਜੇ ਨਾਲ ਟਕਰਾਏ ਨਹੀਂ, ਗ੍ਰੰਥ ਗ੍ਰੰਥ ਨਾਲ ਟਕਰਾਏ ਨਹੀਂ, ਵਿਚਾਰਾਂ ਵਿਚਾਰਾਂ ਨਾਲ ਜੋ ਹੈ ਟਕਰਾਈਆਂ ਨਹੀਂ ਨੇ। ਇਹ ਗੱਲ ਵੱਖਰੇ ਹੈ ਕਿ ਜਿਨ੍ਹਾਂ ਨੇ ਉਸ ਵਿਚਾਰ ਨੂੰ ਸਮਝਿਆ ਨਾ, ਉੱਥੇ ਟਕਰਾਓ ਸ਼ੁਰੂ ਹੋ ਗਿਆ। ਤੋ ਵਿਚਾਰਾਂ ਦੀ ਦੁਨੀਆ 'ਚ ਪਹਿਲੇ ਇਹ ਫੈਸਲਾ ਸੀ ਕਿ ਜਿਹਦੀ ਵਿਚਾਰ ਪ੍ਰਬਲ ਹੈ ਉਹਨੂੰ ਕਬੂਲ ਕਰ ਲਿਆ ਜਾਏ। ਇਸਲਾਮ ਨੇ ਇਸ ਬਣੀ ਹੋਈ ਪਰੰਪਰਾ ਨੂੰ ਖਤਮ ਕੀਤਾ ਤੇ ਤੋੜਿਆ, ਆਖਿਆ ਨਹੀਂ, ਵਿਚਾਰ ਪ੍ਰਬਲ ਕੀ ਹੁੰਦੀ ਹੈ, ਤਲਵਾਰ ਨਾਲ ਫੈਸਲਾ ਕਰਨਾ, ਗੱਲ ਖਤਮ। ਕੌਣ ਵਿਚਾਰ ਦੀ ਝੰਜਟ 'ਚ ਪਏ ਤੇ ਵਿਚਾਰ ਬੜੀ ਲੰਬੀ ਹੋ ਸਕਦੀ ਹੈ, ਕਈ ਕਈ ਦਿਨ ਚੱਲ ਸਕਦੀ ਹੈ, ਕਈ ਕਈ ਮਹੀਨੇ ਚੱਲ ਸਕਦੀ ਹੈ। ਤੋ ਤਲਵਾਰ ਤੇ ਉਤਰਾ ਹੈ ਬਈ ਨਜਿੱਠਣਾ ਹੈ, ਜਿਸ ਦੀ ਲਾਠੀ ਉਸ ਦੀ ਭੈਂਸ, ਜਿਹਦੀ ਤਲਵਾਰ ਵਿੱਚ ਜ਼ੋਰ ਹੈ ਬਸ ਉਸ ਦਾ ਹੀ ਧਰਮ ਚੱਲੇਗਾ, ਦੂਜੇ ਦਾ ਨਹੀਂ। ਤੋ ਮੁਖਤਸਰ ਮੈਂ ਅਰਜ਼ ਕਰਾਂ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜ਼ਮਾਨਾ ਨਹੀਂ, ਤਰਕ ਕੁਤਰਕ ਨਾਲ ਵੀ ਨਹੀਂ ਔਰ ਤਲਵਾਰ ਨਾਲ ਵੀ ਨਹੀਂ, ਧਰਮ ਫੈਲਾਣਾ ਪਿਆਰ ਨਾਲ। ਇਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦੇਣ। ਵਿਚਾਰ ਦੇ ਵਿੱਚ ਵੀ ਕੁਝ ਬਚਨ ਕਠੋਰ ਹੋ ਸਕਦੇ ਨੇ, ਤਲਵਾਰ ਤੇ ਹੈ ਕਠੋਰ, ਪਰ ਪਿਆਰ ਦੇ ਕਠੋਰ ਬਚਨ ਨਹੀਂ ਹੋ ਸਕਦੇ। ਇਸ ਵਾਸਤੇ ਇਸ ਸੋਹੇਲੇ ਦੇ ਬਾਣੀ ਦੇ ਆਖਰੀ ਸ਼ਬਦ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਬੇਨਤੀ ਦੇ ਰੂਪ ਵਿੱਚ ਸਾਨੂੰ ਸਮਝਾ ਰਹੇ ਨੇ, ਜੋਦੜੀ ਦੇ ਰੂਪ ਵਿੱਚ, ਹੁਕਮ ਦੇ ਰੂਪ ਵਿੱਚ ਨਹੀਂ। ਬਈ ਤੈਨੂੰ ਗੱਲ ਮੰਨਣੀ ਪੈਗੀ, ਨਹੀਂ ਮੰਨਿਆ ਤੇ ਸਿਰ ਤੇ ਡੰਡਾ ਹੈ, ਸਜ਼ਾ ਹੈ, ਇਹ ਹੈ, ਉਹ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੋ ਸਤਿਗੁਰੂ ਦੇਵ ਜੀ ਮਹਾਰਾਜ ਜੋਦੜੀ ਕਰ ਰਹੇ ਨੇ, ਬੜੇ ਸੋਹਣੇ ਢੰਗ ਨਾਲ ਆਪ ਸਮਝਾ ਰਹੇ ਨੇ। ਆਖਰੀ ਅਰਥ ਸਰਵਣ ਕਰੋ ਕਿਉਂਕਿ ਕਾਫੀ ਸਮਾਂ ਜੋ ਹੈ ਹੋ ਗਿਆ ਹੈ। ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਇਹ ਮਨੁੱਖਾ ਜਨਮ ਸੰਤ ਦੀ ਸੇਵਾ ਦਾ ਇੱਕ ਮੌਕਾ ਮਿਲਿਆ ਹੈ, ਇੱਕ ਅਵਸਰ ਤੈਨੂੰ ਮਿਲਿਆ ਹੈ। ਹੇ ਮਿੱਤਰ, ਮੈਂ ਤੈਨੂੰ ਬੇਨਤੀ ਕਰਦਾ, ਮੈਂ ਤੈਨੂੰ ਜੋਦੜੀ ਕਰਦਾ, ਇੱਕ ਮੌਕਾ ਤੈਨੂੰ ਮਿਲਿਆ ਹੈ, ਇਸ ਮੌਕੇ ਤੋਂ ਲਾਭ ਉਠਾ। ਇੱਕ ਸਮਾਂ ਤੈਨੂੰ ਮਿਲਿਆ ਹੈ, ਇਸ ਅਵਸਰ ਤੋਂ ਲਾਭ ਉਠਾ। ਇਆਂ ਖਾੜ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਤੋ ਸਵਾਲ ਪੈਦਾ ਹੁੰਦਾ ਹੈ, ਕਿਹੜਾ ਲਾਹਾ ਮੈਂ ਖੱਟਣਾ ਹੈ? ਜੇ ਇੱਕ ਅਵਸਰ ਮੈਨੂੰ ਮਿਲਿਆ ਹੈ, ਇੱਕ ਮੌਕਾ ਮੈਨੂੰ ਮਿਲਿਆ ਹੈ ਸੇਵਾ ਦਾ, ਤਾਂ ਇਸ ਸੇਵਾ ਤੋਂ ਮਿਲਣਾ ਕੀ ਹੈ? ਸਾਹਿਬ ਕਹਿੰਦੇ ਨੇ ਹਰ ਲਾਹਾ, ਹਰੀ ਦੇ ਨਾਮ ਦਾ ਲਾਹਾ, ਹਰੀ ਦੇ ਧਨ ਦਾ ਲਾਹਾ, Parmatma ਦੇ ਨਾਮ ਦਾ ਲਾਹਾ। ਦੌਲਤ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਗਰ ਬਜ਼ੁਰਗੀ ਬਾਇਦਤ ਗੁਣ ਬੰਦਗੀ, ਵਰਨਾ ਆਖਰ ਮੈਂ ਕਸ਼ੀ ਸ਼ਰਮਿੰਦਗੀ। ਹਮੇਸ਼ਾ ਦੀ ਦੌਲਤ Parmatma ਦਾ ਨਾਮ ਹੈ। ਤੇ ਭਗਤ ਕਬੀਰ ਕਹਿੰਦੇ ਨੇ, ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗੁਮਾਨੀ। ਬੜੇ ਬੜੇ ਧਨਵਾਨ ਜਿਹੜੇ ਹੰਕਾਰੀ ਨੇ, ਜਿਸ ਦਿਨ ਦਾ ਮੈਨੂੰ ਨਾਮ ਦਾ ਧਨ ਮਿਲਿਆ, ਫੁੱਟ ਫੁੱਟ ਕੇ ਮਰਦੇ ਪਏ। ਉਹ ਕਹਿੰਦੇ ਨੇ ਸਾਡੇ ਕੋਲ ਮਹਿਲ ਨੇ, ਹਾਥੀ ਨੇ, ਘੋੜੇ ਨੇ, ਪਰ ਇਹ ਮਸਤੀ ਸਾਡੇ ਕੋਲ ਨਹੀਂ ਜਿਹੜੀ ਕਬੀਰ ਕੋਲ ਹੈ। ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗੁਮਾਨੀ। ਔਰੰਗਜ਼ੇਬ ਨੇ ਵੀ ਪੁੱਛ ਲਿਆ ਸੀ ਸਰਮਦ ਨੂੰ, ਜਦ ਉਸ ਨੂੰ ਕਤਲ ਕਰਨ ਲੱਗੇ ਨੇ, ਤੇ ਔਰੰਗਜ਼ੇਬ ਨੇ ਸਿਰਫ ਦੋ ਲਫ਼ਜ਼ ਕਹੇ, ਸਰਮਦ, ਭਾਵੇਂ ਤੇਰੀ ਗਰਦਨ ਤੇ ਇਸ ਵਕਤ ਤਲਵਾਰ ਹੈ, ਤੇਰੀ ਗਰਦਨ ਹੁਣੇ ਉਡਾ ਦੇਣੀ ਹੈ, ਪਰ ਮਸਤੀ ਹੈ ਤੇਰੇ ਕੋਲ ਬੜੀ, ਤੇਰੀ ਜੇਬ ਖਾਲੀ, ਤੇਰਾ ਘਰ ਘਾਟ ਕੋਈ ਨਹੀਂ, ਤੇਰੇ ਕੋਈ ਸੰਬੰਧੀ ਰਿਸ਼ਤੇਦਾਰ ਨਹੀਂ, ਪਰ ਤੇਰੇ ਕੋਲ ਮਸਤੀ ਬੜੀ ਹੈ। ਮੈਂ ਹਿੰਦੁਸਤਾਨ ਦਾ ਬਾਦਸ਼ਾਹ, ਹੀਰੇ ਮੋਤੀ ਜਵਾਹਰਾਤ ਨਾਲ ਮੇਰੇ ਖਜ਼ਾਨੇ ਭਰੇ ਪਏ, ਇਹ ਸਕੂਨ ਚੈਨ ਮੇਰੇ ਕੋਲ ਨਹੀਂ ਜਿਹੜਾ ਮੈਂ ਤੇਰੇ ਕੋਲ ਦੇਖਿਆ। ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਜਿਹੜਾ ਰਸ ਤੇ ਸਕੂਨ ਮੈਂ ਤੇਰੇ ਕੋਲ ਦੇਖਿਆ ਕਿ ਮਹਿਲਾਂ ਦੇ ਵਿੱਚ ਵੀ ਮੈਨੂੰ ਨਸੀਬ ਨਹੀਂ ਹੋਇਆ। ਸਰਮਦ, ਕਿਆ ਇਹ ਰਸ, ਇਹ ਸਕੂਨ ਮੈਨੂੰ ਮਿਲ ਸਕਦਾ ਹੈ? ਹਿੰਮਤ ਤੇ ਹੈ ਇਤਨੀ ਔਰੰਗਜ਼ੇਬ ਦੀ, ਪੁੱਛ ਲਿਆ ਸਰਮਦ ਤੋਂ। ਤੇ ਸਰਮਦ ਕਹਿੰਦਾ ਹੈ, ਸਰਮਦ ਗਮੇ ਇਸ਼ਕ ਬੁਲ ਹਵਸ ਰਾ ਨਾ ਦੇਹੰਦ, ਸੋਜ਼ ਦਿਲ ਪਰਵਾਨਾ ਮਗਜ਼ ਰਾ ਨਾ ਦੇਹੰਦ। ਔਰੰਗਜ਼ੇਬ, ਖੁਦਾ ਨੇ ਸੋਜ਼ ਦੇ ਨਾਲ ਭਰਿਆ ਹੋਇਆ ਦਿਲ ਪਰਵਾਨੇ ਨੂੰ ਦਿੱਤਾ ਹੈ, ਮੱਖੀ ਨੂੰ ਨਹੀਂ ਦਿੱਤਾ। ਤੂੰ ਮੱਖੀ, ਤੂੰ ਕੀ ਜਾਣੇ, ਤੈਨੂੰ ਕੀ ਪਤਾ।
ਇਹ ਦਿਲ ਹੀ ਤੇਰੇ ਕੋਲ ਨਹੀਂ ਹੈ, ਤੂੰ ਰਸ ਕਿੱਥੋਂ ਮਾਣੇਗਾ? ਇਹ ਦਿਲ ਖੁਦਾ ਨੇ ਪਰਵਾਨੇ ਨੂੰ ਦਿੱਤਾ ਹੈ, ਮੱਖੀ ਨੂੰ ਨਹੀਂ ਦਿੱਤਾ। ਸੋਜ਼ੇ ਦਿਲ ਪਰਵਾਨਾ ਮਗਜ਼ ਰਾਹ ਨਾ ਦੇਹੰਦ। ਤੇਰੇ ਕੋਲ ਉਹ ਦਿਲ ਹੀ ਨਹੀਂ ਹੈ ਕਿ ਤੂੰ ਮਸਤੀ ਮਾਣ ਸਕੇ, ਰਸ ਮਾਣ ਸਕੇ, ਆਨੰਦ ਮਾਣ ਸਕੇ। ਤੋ ਖੈਰ ਗੱਲ ਮੁਕਾਈਏ ਨਾ, ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਤੂੰ ਲਾਹਾ ਖੱਟੇਗਾ ਨਾਮ ਦਾ, ਹਰੀ ਦੇ ਨਾਮ ਦਾ ਜੋ ਹੈ ਲਾਹਾ, ਜਿਸ ਦੇ ਨਾਲ ਤੂੰ ਅੱਗੇ ਸੁਖੀ ਜਾ ਕੇ ਵਸੇਗਾ ਆਪਣੇ ਘਰ ਦੇ, ਆਪਣੇ ਨਿੱਜੀ ਘਰ ਦੇ, ਜਿਸ ਦਾ ਜ਼ਿਕਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਜਿਹਦੇ ਚ ਬੁਢੇਪਾ ਨਹੀਂ, ਜੰਮਣਾ ਨਹੀਂ, ਮਰਨ ਨਹੀਂ, ਦੁੱਖ ਸੰਤਾਪ ਨਹੀਂ, ਅਸੀਂ ਆਪਣਾ ਘਰ ਹੁਣ ਉੱਥੇ ਬਣਾਇਆ। ਸਾਹਿਬ ਅਗਾਂਹ ਫਰਮਾਨ ਕਰਦੇ ਨੇ, ਔਜ ਘਟੇ ਦਿਨ ਸੋ ਰਹਿਣ ਆਰੇ। ਦਿਨ ਦਿਨ ਕਰਕੇ ਜ਼ਿੰਦਗੀ ਘਟ ਰਹੀ ਹੈ। ਇਸ ਵਾਸਤੇ ਹੇ ਮਿੱਤਰ, ਮੈਂ ਬੇਨਤੀ ਕਰਦਾ, ਜੋਦੜੀ ਕਰਦਾ, ਤੂੰ ਸੁਚੇਤ ਹੋ, ਸਾਵਧਾਨ ਹੋ। ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਨੂੰ ਮਿਲ ਕੇ, ਸਾਧੂ ਨੂੰ ਮਿਲ ਕੇ, ਸਤਸੰਗ ਵਿੱਚ ਮਿਲ ਕੇ, ਸ਼ਬਦ ਨਾਲ ਆਪਣਾ ਜੋੜ ਜੋੜ ਕੇ ਇਸ ਕਾਰਜ ਨੂੰ ਸਵਾਰ ਲੈ, ਹਰੀ ਨਾਮ ਦਾ ਲਾਹਾ ਖੱਟ ਲੈ। ਫਿਰ ਜੇ ਪ੍ਰਸ਼ਨ ਖੜਾ ਹੋਵੇ, ਵਾਕਈ ਮੈਂ ਖਟਾਂ ਲਾਜ਼ਮੀ ਹੈ, ਜ਼ਰੂਰੀ ਹੈ, ਤਾਂ ਸਾਹਿਬ ਕਹਿੰਦੇ ਨੇ ਇਹ ਜਿਹੜਾ ਸੰਸਾਰ ਹੈ ਇਹ ਤੇ ਮਹਾ ਗੁਬਾਰ ਹੈ, ਅੰਧ ਹੈ। ਇਹਦੇ 'ਚ ਉਹੀ ਭਉ ਪਾਰ ਉਤਰਦਾ ਹੈ, ਜਗਤ ਤੋਂ ਪਾਰ ਉਤਰਦਾ ਹੈ, ਜਿਹਦੇ ਕੋਲ ਇਹ ਲਾਹਾ ਹੋਵੇ, ਜਿਹਦੇ ਕੋਲ ਇਹ ਗਿਆਨ ਹੋਵੇ। ਇਸ ਵਾਸਤੇ ਹੇ ਮਿੱਤਰ, ਹੇ ਸੰਬੰਧੀ, ਮੇਰੀ ਜੋਦੜੀ ਤੂੰ ਪ੍ਰਵਾਨ ਕਰ। ਇਹੋ ਸੰਸਾਰ ਵਿਕਾਰ ਸੰਸੇ ਮੇ ਤਰਿਓ ਬ੍ਰਹਮ ਗਿਆਨੀ। ਇਹ ਸੰਸਾਰ ਇਸ ਢੰਗ ਦਾ ਹੈ, ਇਹਦੇ ਚ ਵਿਕਾਰ ਨੇ, ਸੰਸੇ ਨੇ। ਗੁਰਦੁਆਰੇ ਤੋਂ ਬਾਹਰ ਨਿਕਲੋ, ਸੰਸੇ ਹੀ ਸੰਸੇ ਨੇ। ਸਿਰਫ ਗੁਰਦੁਆਰੇ ਦੇ ਥੋੜ੍ਹੀ ਜਿਹੀਆਂ ਸ਼ਰਧਾ ਤੇ ਵਿਸ਼ਵਾਸ ਜਾਗ ਸਕਦਾ, ਉਹ ਵੀ ਕਿਸੇ ਵਿਰਲੇ ਦਾ। ਬਾਹਰ ਜਾਂਦੇ ਤੇ ਸੰਸੇ ਹੀ ਸੰਸੇ ਨੇ। ਰੱਬ ਜੋੜਨ ਦਾ ਵਸੀਲਾ, ਰੱਬ ਨਾਲ ਜੁੜਨ ਦਾ ਵਸੀਲਾ ਇੱਕੋ ਹੀ ਘਰ ਦੇ, ਤੇ ਟੁੱਟਣ ਦਾ ਵਸੀਲਾ ਹਜ਼ਾਰਾਂ ਘਰ। ਕਿਧਰੇ ਵੀ ਜਾਓ ਮਨ ਟੁੱਟੇਗਾ, ਹਜ਼ਾਰਾਂ ਵਸੀਲੇ ਮੌਜੂਦ। ਇਸ ਵਾਸਤੇ ਸਾਹਿਬ ਕਹਿੰਦੇ ਨੇ ਇਹ ਸਾਰਾ ਸੰਸਾਰ ਮਾਨੋ ਵਿਕਾਰਾਂ ਦਾ ਘਰ ਹੈ, ਸੰਸਿਆਂ ਦਾ ਘਰ ਹੈ। ਇਸ ਸੰਸਾਰ ਤੋਂ ਕੋਈ ਤਰਿਆ ਕੌਣ? ਤਰਿਓ ਬ੍ਰਹਮ ਗਿਆਨੀ, ਜਿਹਦੇ ਕੋਲ ਬ੍ਰਹਮ ਦਾ ਗਿਆਨ ਹੈ, ਅਕਾਲ ਪੁਰਖ ਦਾ ਗਿਆਨ ਜਿਸ ਨੇ ਸ਼ਬਦ ਤੋਂ ਹਾਸਲ ਕਰ ਲਿਆ, ਗੁਰੂ ਤੋਂ ਹਾਸਲ ਕਰ ਲਿਆ, ਉਹੀ ਜੋ ਹੈ ਪਾਰ ਉਤਰਿਆ। ਜਿਸੇ ਜਗਾਵੇ ਪਿਆਵੇ ਇਹੋ ਰਸ ਅਕਥ ਕਥਾ ਤਿਨ ਜਾਣੀ। ਜਗਾਵੇ, ਇਹਦਾ ਮਤਲਬ ਹੈ ਜਿਹਦੇ ਕੋਲ ਰਸ ਹੈ ਉਹ ਜਾਗਿਆ ਹੋਇਆ ਹੈ, ਜਿਹਦੇ ਕੋਲ ਬੇਰਸੀ ਹੈ ਉਹ ਸੁੱਤਾ ਹੋਇਆ ਹੈ। ਜਾਗਤ ਸੋਇਆ ਜਨਮ ਗਵਾਇਆ। ਮਹਾਰਾਜ ਕਹਿੰਦੇ ਨੇ ਤੂੰ ਜਾਗਦਾ ਹੋਇਆ ਵੀ ਸੁੱਤਾ ਹੋਇਆ, ਜ਼ਿੰਦਗੀ ਵਿਅਰਥ ਜਾ ਰਹੀ ਹੈ। ਸੁੱਤੇ ਹੋਏ ਤੇ ਜਾਗੇ ਹੋਏ ਦੀ ਪਹਿਚਾਣ ਕੇ ਰਸਨਾ ਵਾਹਿਗੁਰੂ ਵਾਹਿਗੁਰੂ ਕਰੇ ਤੇ ਵਾਹਿਗੁਰੂ ਆਖਦਿਆਂ ਸਵਾਦ ਆਵੇ, ਬੰਦਾ ਜਾਗਿਆ ਹੋਇਆ ਹੈ। ਤੇ ਜੇ ਨਹੀਂ ਸਵਾਦ ਆਇਆ, ਸੁੱਤਾ ਹੋਇਆ। ਸੁੱਤੇ ਹੋਏ ਦਾ ਸੰਬੰਧ ਜੈਸੇ ਸੰਸਾਰ ਨਾਲ ਟੁੱਟ ਜਾਂਦਾ ਹੈ, ਮਨ ਦੇ ਤਲ ਤੇ ਜੋ ਸੁੱਤਾ ਹੋਇਆ ਮਨੁੱਖ ਹੈ ਉਹਦਾ ਨਿਰੰਕਾਰ ਨਾਲ ਸੰਬੰਧ ਟੁੱਟਿਆ ਹੋਵੇਗਾ। ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸੋਇਆ ਮਨ ਜਾਗਾਈ। simran ਦੇ ਨਾਲ ਸੁੱਤੇ ਮਨ ਨੂੰ ਜਗਾਉਣਾ ਹੈ। ਤੇ ਜਿਸ ਦਿਨ ਮਨ ਜਾਗ ਪੈਂਦਾ ਹੈ, ਰਸਨਾ ਜੈਸੇ ਬਾਣੀ ਪੜ੍ਹਦੀ ਹੈ ਸਵਾਦ ਆਉਂਦਾ, ਰਸਨਾ ਜੈਸੇ ਵਾਹਿਗੁਰੂ ਵਾਹਿਗੁਰੂ ਜਪਦੀ ਹੈ ਰਸ ਆਉਂਦਾ। ਇਸ ਵਾਸਤੇ ਮਹਾਰਾਜ ਨੇ ਤੇ ਸਾਫ਼ ਕਹਿ ਦਿੱਤਾ ਹੈ, ਪ੍ਰਭ ਜੀ ਬਸੇ ਸਾਧ ਕੀ ਰਸਨਾ। Parmatma ਦਾ ਵਾਸਾ ਕਿੱਥੇ ਹੈ? ਸਾਧਕ ਦੀ ਰਸਨਾ ਤੇ। ਕਬੀਰ ਮੇਰੀ ਸਿਮਰਨੀ ਰਸਨਾ ਊਪਰ ਨਾਮ। ਨਾਮ ਕਿੱਥੇ ਹੈ? Parmatma ਕਿੱਥੇ ਹੈ? ਕਬੀਰ ਕਹਿੰਦੇ ਮੇਰੇ ਰਸਨਾ ਤੇ। ਰਸਨਾ ਗੀਦੀ ਬੋਲਤ ਰਾਮ। ਅਸੀਂ ਰਾਮ ਆਖਦੇ ਹਾਂ, ਰਸ ਨਾਲ ਭਰ ਜਾਂਦੇ, ਰਾਮ ਕਹਿੰਦੇ ਹਾਂ ਸਵਾਦ ਨਾਲ ਭਰ ਜਾਂਦੇ ਹਾਂ। ਤੋ ਵਾਹਿਗੁਰੂ ਆਖਦੇ ਹਾਂ ਸਵਾਦ ਆਵੇ ਤੋ ਰਸਨਾ ਜਾਗੀ ਹੈ, ਵਰਨਾ ਨਹੀਂ। ਰੱਬ ਦੀ ਗੱਲ ਸੁਣਦੇ ਹਾਂ ਸਵਾਦ ਆਵੇ, ਤਿਸ ਕੀ ਸੋਏ ਸੁਣੀ ਮਨ ਹਰਿਆ। ਮਹਾਰਾਜ ਕਹਿੰਦੇ ਮਨ ਹਰਾ ਭਰਾ ਹੋ ਜਾਂਦਾ ਹੈ ਜਦ ਉਹਦੀ ਗੱਲ ਸੁਣਦੇ ਹਾਂ, ਉਹਦਾ ਸ਼ਬਦ ਸੁਣਦੇ ਹਾਂ। ਸੁਣਦੇ ਹਾਂ ਮਨ ਦੇ ਖੇੜਾ ਪੈਦਾ ਹੋ ਗਿਆ ਤਾਂ ਕੰਨ ਜਾਗੇ ਹੋਏ ਨੇ। ਜਪਦਿਆਂ ਜ਼ਬਾਨ ਰਸ ਨਾਲ ਭਰ ਗਈ ਤਾਂ ਰਸਨਾ ਜਾਗੀ ਹੋਈ ਹੈ। ਔਰ ਰਸਨਾ ਤੇ ਕੰਨ ਉਦੋਂ ਜਾਗਣਗੇ ਜਦ ਮਨ ਜਾਗੇਗਾ, ਤੇ ਮਨ ਜਾਗਦਾ ਹੈ ਸ਼ਬਦ ਦੀ ਚੋਟ ਨਾਲ, ਸ਼ਬਦ ਦੇ ਖੜਾਕ ਨਾਲ। ਮਹਾਰਾਜ ਇੱਥੇ ਫਰਮਾਨ ਕਰਦੇ ਨੇ, ਜਿਸੇ ਜਗਾਏ ਪਿਆਵੇ ਇਹੋ ਰਸ। ਜਿਹਨੂੰ ਉਹ ਅਕਾਲ ਪੁਰਖ ਆਪਣੇ ਸ਼ਬਦ ਦੁਆਰਾ ਜਾਗਰਤੀ ਪ੍ਰਦਾਨ ਕਰਦਾ ਹੈ, ਉਹਨੂੰ ਇਹ ਰਸ ਪੀਣ ਨੂੰ ਨਸੀਬ ਆਉਂਦਾ ਹੈ। ਅਕਥ ਕਥਾ ਤਿਨ ਜਾਣੀ। Parmatma ਦੀ ਜਿਹੜੀ ਉਹ ਅਕਥ ਕਥਾ ਹੈ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਵਰਣਨ ਨਹੀਂ ਕੀਤਾ ਜਾ ਸਕਦਾ, ਉਹ ਜਾਣ ਲੈਂਦਾ, ਉਹ ਸਮਝ ਲੈਂਦਾ, ਕਿਉਂਕਿ ਉਹ ਜਾਗਿਆ ਹੋਇਆ ਹੈ। ਔਰ ਜਾਗਣਾ ਹੀ ਇੰਜ ਕਹਿ ਲਓ ਧਰਮ ਦੀ ਪ੍ਰਾਪਤੀ, ਅਕਾਲ ਪੁਰਖ ਦੀ ਪ੍ਰਾਪਤੀ। ਬੰਦਾ ਸੌਂ ਗਿਆ ਹੈ, ਸੰਸਾਰ ਨਾਲ ਤੇ ਪਰਿਵਾਰ ਨਾਲ ਸੰਬੰਧ ਟੁੱਟ ਜਾਂਦਾ ਹੈ, ਸਰੀਰ ਦੇ ਤਲ ਤੇ ਸੁੱਤਾ ਹੋਇਆ। ਔਰ ਜੇ ਮਨ ਦੇ ਤਲ ਤੇ ਸੁੱਤਾ ਹੋਇਆ ਹੈ ਤਾਂ ਫਿਰ ਨਿਰੰਕਾਰ ਨਾਲ ਵੀ ਸੰਬੰਧ ਟੁੱਟ ਜਾਂਦਾ। ਤਨ ਦੇ ਤਲ ਤੇ ਬੰਦਾ ਜਾਗ ਪੈਂਦਾ, 7-8 ਘੰਟਿਆਂ ਤੋਂ ਬਾਅਦ। ਤੇ ਮਨ ਦੇ ਤਲ ਤੇ ਸਾਰਾ ਜੀਵਨ ਕਈ ਜਨਮ ਲੱਗ ਜਾਂਦੇ ਨੇ, ਨਹੀਂ ਜਾਗਦਾ, ਕਈ ਜਨਮਾਂ ਤੋਂ ਸੁੱਤਾ ਹੋਇਆ, ਜਾਗਤ ਸੋਇਆ ਜਨਮ ਗਵਾਇਆ। ਤੋ ਮਹਾਰਾਜ ਫਰਮਾਨ ਕਰਦੇ ਨੇ, ਜਿਸੇ ਜਗਾਏ ਪਿਆਵੇ ਏਉ ਰਸ ਅਕਥ ਕਥਾ ਤਿਨ ਜਾਣੀ, ਜਾਂ ਕੋ ਆਏ ਸੋਈ ਵਿਆਜੋ ਹਰ ਗੁਰ ਤੇ ਮਨਹਿ ਬਸੇਰਾ। ਸਤਿਗੁਰ ਫਿਰ ਜੋਦੜੀ ਤੇ ਬੇਨਤੀ ਕਰਦੇ ਨੇ, ਜਿਸ ਵਾਸਤੇ ਤੂੰ ਜਗਤ ਵਿੱਚ ਆਇਆ ਹੈ ਉਹਨੂੰ ਵਿਹਾਜਨ ਕਰ, ਉਹਦਾ ਹੀ ਲਾਭ ਪ੍ਰਾਪਤ ਕਰ, ਉਸ ਦਾ ਹੀ ਵਪਾਰ ਕਰ। ਪਰ ਹੁਣ ਉਸ ਦਾ ਵਪਾਰ ਕਿਵੇਂ ਕਰੀਏ, ਉਹ ਕਿਵੇਂ ਮਨ ਵਿੱਚ ਵਸੇ? ਹਰ ਗੁਰ ਤੇ ਮਨਹਿ ਬਸੇਰਾ, ਗੁਰੂ ਦੇ ਸ਼ਬਦ ਦੁਆਰਾ ਉਹ Parmatma ਦਾ ਨਾਮ ਮਨ ਵਿੱਚ ਆਉਣ ਵਸਦਾ। ਤੂੰ ਸ਼ਬਦ ਦਾ ਜਾਪ ਕਰ, ਸ਼ਬਦ ਦੀ ਵਿਚਾਰ ਕਰ, ਤਾਂ ਕਿ Parmatma ਤੇਰੇ ਮਨ ਵਿੱਚ ਆਣ ਵਸੇ। ਤੇ ਜੈਸੇ ਮਨ ਵਿੱਚ ਆਣ ਵਸੇਗਾ, ਨਿਜ ਘਰ ਮੈਲ ਪਾਉ ਸੁਖ ਸਹਿਜੇ, ਬਹੁ ਨਾ ਹੋਏਗੋ ਫੇਰਾ। ਸ਼ਬਦ ਦੇ ਵਸਦਿਆਂ, ਸ਼ਬਦ ਦੀ ਵਿਚਾਰ ਦੇ ਆਉਂਦਿਆਂ, ਸ਼ਬਦ ਦੀ ਚੋਟ ਦੇ ਲੱਗਦਿਆਂ ਸਹਿਜੇ ਹੀ ਤੇਰਾ ਨਿਜ ਘਰ ਵਿੱਚ ਵਾਸਾ ਹੋ ਜਾਏਗਾ, ਜਿਹਦੇ 'ਚ ਜੰਮਣਾ ਤੇ ਮਰਨਾ ਕੋਈ ਨਹੀਂ, ਜਿਹਦੇ 'ਚ ਸਮਾਂ ਕੋਈ ਨਹੀਂ, ਅਕਾਲ, ਜਿੱਥੇ ਪਰਮ ਆਨੰਦ ਹੈ। ਤੇ ਫਿਰ ਇਸ ਤਰ੍ਹਾਂ ਦੇ ਘਰ ਵਿੱਚ ਤੇਰਾ ਵਾਸਾ ਹੋ ਜਾਏਗਾ, ਮੁੜ ਕੇ ਫੇਰਾ ਨਹੀਂ ਹੋਵੇਗਾ, ਮੁੜ ਕੇ ਜਨਮ ਨਹੀਂ ਹੋਵੇਗਾ, ਇਹ ਆਵਣੇ ਜਾਵਣੇ ਮੁੱਕ ਜਾਣਗੇ। ਸਾਹਿਬ ਦੀ ਆਖਰੀ ਪੰਕਤੀਆਂ ਵਿੱਚ ਅਰਦਾਸ ਜੋਦੜੀ, ਅੰਤਰ ਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਦੂਜੇ ਨੂੰ ਸਮਝਾਣਾ ਹੈ, ਬੇਨਤੀ ਕਰਨੀ ਹੈ, ਜੋਦੜੀ ਕਰਨੀ ਹੈ, ਤੇ Parmatma ਦੇ ਅੱਗੋਂ ਜੋ ਕੁਝ ਕਹਿਣਾ ਹੈ ਉਹ ਅਰਦਾਸ ਕਰਨੀ ਹੈ, ਪ੍ਰਾਰਥਨਾ ਕਰਨੀ ਹੈ। ਗੁਰੂ ਘਰ ਦੇ ਇਹ ਮੂਲ ਕਿਰਿਆ, ਅੰਤਰ ਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਹੇ ਘਟ ਘਟ ਦੇ ਜਾਣਨਹਾਰ, ਹੇ ਵਿਧੀਆਂ ਦੇ ਲਿਖਣ ਵਾਲੇ ਵਿਧਾਤੇ, ਹੇ ਵਿਧਾਨ ਨੂੰ ਬਣਾਉਣ ਵਾਲੇ, ਵਿਧੀ ਨੂੰ ਬਣਾਉਣ ਵਾਲੇ, ਜਗਤ ਨੂੰ ਪੈਦਾ ਕਰਕੇ ਤੇ ਟਿਕਾਉਣ ਦੀ ਵਿਧੀ ਨੂੰ ਜਨਮ ਦੇਣ ਵਾਲੇ, ਇਸ ਤਰ੍ਹਾਂ ਦੇ ਹੇ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਤੂੰ ਮਿਹਰ ਕਰ ਮੇਰੇ ਮਨ ਦੀ ਇੱਕ ਸ਼ਰਧਾ ਪੂਰਨ ਹੋਵੇ। ਮੇਰੀ ਇੱਕ ਸ਼ਰਧਾ ਹੈ, ਮੇਰੀ ਇੱਕ ਇੱਛਾ ਹੈ, ਮੇਰੀ ਇੱਕ ਭਾਵਨਾ ਹੈ, ਤੂੰ ਪੂਰੀ ਕਰ। ਔਰ ਉਸ ਭਾਵਨਾ ਵਿੱਚ ਹੀ ਸੁਖ ਹੈ, ਆਨੰਦ ਹੈ। ਹੇ ਪ੍ਰਭੂ ਤੂੰ ਪੂਰਨ ਕਰ। ਕੀ ਭਾਵਨਾ ਹੈ, ਕੀ ਸ਼ਰਧਾ ਹੈ, ਕੀ ਮੰਗ ਹੈ? ਨਾਨਕ ਦਾਸ ਅਹੈ ਸੁਖ ਮੰਗੇ, ਮੋਕੋ ਕਰ ਸੰਤਨ ਕੀ ਧੂਰੇ। ਬਸ ਇਹੀ ਮੇਰੀ ਭਾਵਨਾ ਹੈ, ਇਹੀ ਮੇਰੀ ਸ਼ਰਧਾ ਹੈ।
ਔਰ ਇਸੇ 'ਚ ਹੀ ਮੈਂ ਸੁੱਖ ਸਮਝਿਆ ਕਿ ਸੰਤਾਂ ਦੇ ਚਰਨਾਂ ਦੀ ਖਾਕ ਕਰਦੇ, ਧੂੜ ਕਰਦੇ। ਇੱਕ ਨਿੱਕੀ ਜਿਹੀ ਗੱਲ ਕਰਕੇ ਮੈਂ ਸਮਾਪਤੀ ਕਰਾਂ। ਬੰਦਾ ਅਗਰ ਜਾਪ ਕਰੇ ਟਿਕੇ ਹੋਏ ਮਨ ਨਾਲ, ਤਾਂ ਉਸ ਜਾਪ ਦਾ ਬਹੁਤ ਵੱਡਾ ਅਸਰ ਪੈਂਦਾ ਹੈ ਖਾਕ ਤੇ ਤੇ ਪਾਣੀ ਤੇ, ਬਹੁਤ ਜ਼ਿਆਦਾ ਪੈਂਦਾ ਹੈ, ਜੀਵਦੇ ਜਾਗਦੇ ਮਨੁੱਖ ਨਾਲੋਂ ਵੀ ਜ਼ਿਆਦਾ ਪੈਂਦਾ ਹੈ। ਲੰਬੇ ਚੌੜੇ ਸਾਧਨਾ ਤੋਂ ਬਾਅਦ ਹਿੰਦੁਸਤਾਨ ਦੇ ਭਗਤਾਂ ਨੂੰ ਇਹ ਗੱਲ ਸਮਝ ਵਿੱਚ ਆਈ ਕਿ ਇੱਕ ਟਿਕੇ ਹੋਏ ਮਨ ਵਾਲਾ ਮਨੁੱਖ ਜਾਪ ਕਰ ਰਿਹਾ ਹੈ ਤੇ ਉਹਦੇ ਨਾਲ ਜੋ ਲਹਿਰਾਂ ਬਣਦੀਆਂ ਨੇ, ਆਲਾ ਦੁਆਲਾ ਜੋ ਪਵਿੱਤਰ ਹੁੰਦਾ ਹੈ, ਉਸ ਦਾ ਬਹੁਤਾ ਅਸਰ ਖਾਕ ਤੇ ਪੈਂਦਾ ਹੈ ਜਾਂ ਪਾਣੀ ਕਿਸੇ ਮਟਕੇ 'ਚ ਪਿਆ, ਕਿਸੇ ਥਾਂ ਤੇ ਪਿਆ, ਪਾਣੀ ਵਿੱਚ ਪੈਂਦਾ। ਇਹ ਲੰਬੇ ਸਾਧਨਾ ਤੋਂ ਬਾਅਦ ਹਿੰਦੁਸਤਾਨੀ ਭਗਤਾਂ ਦੇ ਪਕੜ ਦੇ ਵਿੱਚ ਇਹ ਗੱਲ ਆਈ। ਸੂਫੀ ਵੀ ਮੰਨਦੇ ਨੇ, ਸੂਫੀ ਵੀ ਕਹਿੰਦੇ ਨੇ, ਸੁਰਮਾ ਕੁੰਤੋ ਖਾਕ ਔਲੀਆ ਤਾਬਾ ਬੀਨੀ ਇਬਤਦਾ ਤਾ ਇੰਤਹਾ। ਇਬਤਦਾ ਤੋਂ ਲੈ ਕੇ ਆਖਿਰਤ ਤੱਕ, ਆਦਿ ਤੋਂ ਲੈ ਕੇ ਅੰਤ ਤੱਕ ਜੇ ਤੂੰ ਸਚਾਈ ਵੇਖਣਾ ਚਾਹਨਾ ਹੈ ਤਾਂ ਸਤਪੁਰਸ਼ਾਂ ਦੇ ਚਰਨਾਂ ਦੀ ਖਾਕ ਨੂੰ ਮਸਤਕ ਤੇ ਲਾ, ਗੱਲ ਬਣ ਜਾਏਗੀ, ਤੈਨੂੰ ਸਮਝ 'ਚ ਆ ਜਾਏਗੀ ਗੱਲ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਪ੍ਰਸੰਨ ਹੋ ਕੇ ਨੰਦ ਲਾਲ ਨੂੰ ਕਹਿਣ ਲੱਗੇ, ਪੁਰਖ ਤੂੰ ਕੁਝ ਮੰਗ, ਬਹੁਤ ਖੁਸ਼ ਹਾਂ ਤੇਰੇ ਤੇ, ਬਹੁਤ ਪ੍ਰਸੰਨ ਹਾਂ। ਭਾਈ ਸਾਹਿਬ ਦੀ ਮੰਗ, ਸ਼ਬਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੀ ਬਸ ਆਰਜ਼ੂ ਕਰਦਾ। ਐ ਮੇਰੇ ਪਾਤਸ਼ਾਹ, ਹੋਰ ਤੇ ਕੋਈ ਆਰਜ਼ੂ ਰਹੀ ਨਹੀਂ, ਹੋਰ ਤੇ ਕੋਈ ਇੱਛਾ ਨਹੀਂ ਰਹੀ, ਬਸ ਇੱਕੋ ਹੀ ਇੱਛਾ ਹੈ, ਇੱਕੋ ਹੀ ਆਰਜ਼ੂ ਹੈ ਕਿ ਸੰਗਤਾਂ ਦੇ ਚਰਨਾਂ ਦੀ ਖਾਕ ਮੈਨੂੰ ਕਰ ਦੇ, ਧੂੜ ਮੈਨੂੰ ਕਰ ਦੇ, ਤਾਂ ਕਿ ਮੈਂ ਪਾਵਨ ਹੋ ਜਾਵਾਂ, ਤਾਂ ਕਿ ਮੈਂ ਪਵਿੱਤਰ ਹੋ ਜਾਵਾਂ। ਭਾਈ ਗੁਰਦਾਸ ਜੀ ਦੇ ਵੀ ਅਨੰਤ ਸਵਈਏ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਨੇਕਾਂ ਇਸ ਤਰ੍ਹਾਂ ਦੇ ਸ਼ਬਦ ਆਉਣਗੇ ਜਿੱਥੇ ਧੂੜ ਦੀ ਮੰਗ ਹੈ, ਤੇਰੀ ਧੂੜ ਦੀ ਜੋ ਪਾਵਨ ਹੋ ਗਈ ਹੈ, ਪਵਿੱਤਰ ਹੋ ਗਈ ਹੈ। ਪਾਣੀ ਅੰਮ੍ਰਿਤ ਬਣ ਜਾਂਦਾ ਹੈ। ਅਗਰ ਕੋਈ ਬੰਦਾ ਜਪ ਕਰ ਰਿਹਾ ਹੈ ਤਾਂ ਨੇੜੇ ਕਿਸੇ ਭਾਂਡੇ 'ਚ ਪਾਣੀ ਪਿਆ ਹੈ ਜਾਂ ਕੋਈ ਸਰੋਵਰ ਹੈ ਜਾਂ ਵਗਦਾ ਹੋਇਆ ਦਰਿਆ ਹੈ, ਉਸ ਉਚਾਰਨ ਕੀਤੀਆਂ ਹੋਈਆਂ ਲਹਿਰਾਂ ਦਾ ਪਾਣੀ ਦੇ ਉੱਤੇ ਬਹੁਤ ਵੱਡਾ ਅਸਰ ਹੈ। ਪੰਜ ਪਿਆਰੇ ਆਖਰ ਪੰਜ ਬਾਣੀਆਂ ਹੀ ਤੇ ਪੜ੍ਹਦੇ ਨੇ ਤੇ ਪਾਣੀ ਅੰਮ੍ਰਿਤ ਬਣ ਜਾਂਦਾ। ਦ੍ਰਿਸ਼ਟੀ ਨੂੰ ਪਾਣੀ 'ਚ ਰੱਖਣਾ ਤੇ ਟਿਕੇ ਹੋਏ ਮਨ ਨਾਲ ਬਾਣੀ ਪੜ੍ਹਨੀ ਹੈ, ਪਾਣੀ ਦੇ ਉੱਤੇ ਉਸ ਬਾਣੀ ਦਾ ਪ੍ਰਭਾਵ ਹੈ। ਇਸ ਵਾਸਤੇ ਦਰਬਾਰ ਸਾਹਿਬ ਦੇ ਸਰੋਵਰ ਨੂੰ ਅਸੀਂ ਪਾਣੀ ਦਾ ਸਰੋਵਰ ਨਹੀਂ ਕਹਿੰਦੇ, ਅੰਮ੍ਰਿਤ ਸਰੋਵਰ। ਕਾਰਨ ਕਿ ਬਾਣੀ ਨੂੰ ਉਸ ਸਰੋਵਰ ਨੇ ਆਤਮਸਾਤ ਕਰ ਲਿਆ। ਧੂੜ, ਖਾਕ ਤੇ ਪਾਣੀ ਕਹਿੰਦੇ ਨੇ ਰੱਬੀ ਲਹਿਰਾਂ ਨੂੰ ਆਤਮਸਾਤ ਕਰ ਲੈਂਦੇ ਨੇ, ਆਪਣੇ ਵਿੱਚ ਜੋ ਹੈ ਲੀਨ ਕਰ ਲੈਂਦੇ ਨੇ। ਪਾਣੀ ਅੰਮ੍ਰਿਤ ਬਣ ਜਾਂਦਾ ਹੈ ਤੇ ਖਾਕ ਅਕਸੀਰ ਬਣ ਜਾਂਦੀ ਹੈ। ਐਵੇਂ ਨਹੀਂ ਥਾਂ ਥਾਂ ਦੇ ਉੱਤੇ ਸਤਿਗੁਰਾਂ ਨੇ, ਭਾਈ ਗੁਰਦਾਸ ਜੀ ਨੇ ਔਰ ਭਾਈ ਨੰਦ ਲਾਲ ਨੇ ਮਹਿਮਾ ਗਾਇਨ ਕੀਤੀ ਹੈ। ਅਨੰਤ ਸ਼ਬਦ ਨੇ, ਬੇਸ਼ੁਮਾਰ ਸ਼ਬਦ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਕਰਨ ਹੈ ਜੋ ਕਈ ਦਿਨ ਦੀ ਜੋ ਹੈ ਮਿਹਨਤ ਮੰਗਦਾ ਹੈ। ਨਾਨਕ ਦਾਸ ਇਹ ਸੁਖ ਮੰਗੇ ਮੋਕੋ ਕਰ ਸੰਤਨ ਕੀ ਧੂਰੇ। ਗੁਰਦੁਆਰਿਆਂ ਦੇ ਚਰਨ ਧੂੜ ਨੂੰ ਇਸ ਵਾਸਤੇ ਅਸੀਂ ਮਸਤਕ ਦੇ ਲਾਉਂਦੇ ਹਾਂ, ਮਤਾਂ ਕਿਸੇ ਐਸੇ ਦੀ ਧੂੜ ਹੋਵੇ ਜੋ ਜੁੜਿਆ ਹੋਇਆ ਹੋਵੇ, ਮਤਾਂ ਕਿਸੇ ਐਸੇ ਦੇ ਕਦਮਾਂ ਦੀ ਖਾਕ ਹੋਵੇ ਜਿਹਦੇ ਅੰਤਰਾਤਮਾ 'ਚ Parmatma ਦਾ ਵਾਸਾ ਹੋਵੇ, ਰੱਬ ਦਾ ਵਾਸਾ ਹੋਵੇ। ਤੇ ਤੀਰਥਾਂ ਦੇ ਜਲ ਨੂੰ ਸ਼ਰਧਾ ਹੁੰਦਾ। ਨਾਨਕ ਬਗੋਇ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਅਨੇਕਾਂ ਪੰਕਤੀਆਂ, ਅਨੇਕਾਂ ਥਾਂ ਤੇ ਇਹ ਮੰਗ, ਹੇ ਅਕਾਲ ਪੁਰਖ ਮੇਰੀ ਸ਼ਰਧਾ ਪੂਰਨ ਕਰ, ਮੇਰੀ ਭਾਵਨਾ ਪੂਰਨ ਕਰ ਔਰ ਮੈਨੂੰ ਸੁੱਖ ਦੇ। ਕਿਸ ਤਰ੍ਹਾਂ ਸੁੱਖ ਮਿਲੇਗਾ, ਕਿਹੜੀ ਭਾਵਨਾ ਹੈ? ਕਰ ਸੰਤਨ ਕੀ ਧੂਰ, ਸੰਤਾਂ ਦੇ ਚਰਨਾਂ ਦੀ ਖਾਕ ਕਰ ਦੇ, ਧੂੜ ਕਰ ਦੇ। ਇਹਦੇ 'ਚ ਹੀ ਮੈਂ ਪਾਵਨ ਹੋਵਾਂਗਾ, ਇਸ ਦੇ 'ਚ ਹੀ ਮੈਂ ਪਵਿੱਤਰ ਹੋਵਾਂਗਾ। ਸੁਰਮਾ ਕੁੰਤੋ ਖਾਕ ਔਲੀਆ ਤਾ ਬਬੀਨੀ ਇਬਤਦਾ ਤਾ ਇੰਤਹਾ। ਜਿਹੜਾ ਇਸ ਢੰਗ ਨਾਲ ਮਿਟਣ ਨੂੰ ਤਿਆਰ ਹੋ ਗਿਆ, ਜਿਸ ਦੇ ਅੰਦਰ ਇਸ ਢੰਗ ਦੀ ਜੋਦੜੀ ਪੈਦਾ ਹੋ ਰਹੀ ਹੈ, ਸਮਝ ਲੈਣਾ ਸ਼ਬਦ ਦਾ ਕੁਝ ਸਾਰ, ਸ਼ਬਦ ਦਾ ਕੁਝ ਅੰਸ਼ ਉਸਦੇ ਹਿਰਦੇ ਵਿੱਚ ਵਸਿਆ। ਇਤਨੀਆਂ ਹੀ ਵਿਚਾਰਾਂ ਇਸ ਵਕਤ ਪ੍ਰਵਾਨ ਕਰਨੀਆਂ। ਦੋ ਬੇਨਤੀਆਂ ਕਿ ਦਾਸ ਦਾ ਇਸ ਢੰਗ ਦਾ ਕੋਈ ਦਾਅਵਾ ਨਹੀਂ ਕਿ ਕੀਰਤਨ ਸੋਹਿਲੇ ਜੀ ਦੇ ਇਹ ਪੰਜ ਸ਼ਬਦ ਜੋ ਆਪ ਜੀ ਦੇ ਸਾਹਮਣੇ ਵਿਚਾਰ ਰੂਪ ਵਿੱਚ ਰੱਖੇ ਨੇ, ਵਿਚਾਰ ਗੁਰੂ ਜੀ ਦੀ, ਗੁਰੂ ਜੀ ਜਾਣਨ, ਤੁੱਛ ਬੁੱਧੀ ਅਨੁਸਾਰ ਜੋ ਵਿਚਾਰ ਉਸ ਦੀ ਦਿੱਤੀ ਹੋਈ ਮਤ ਦੁਆਰਾ ਪਕੜ ਦੇ ਚਾਹੇ, ਮੈਂ ਇੱਕ ਪਾਠੀ ਦੀ ਤਰ੍ਹਾਂ ਪੜ੍ਹ ਕੇ ਤੁਹਾਨੂੰ ਸੁਣਾ ਦਿੱਤੇ ਨੇ। ਕਿਸੇ ਦਾ ਅਨੁਭਵ ਇਸ ਤੋਂ ਅੱਗੇ ਹੈ, ਸਦਕੇ ਕੁਰਬਾਨ ਜਾਈਏ ਉਸ ਤੋਂ। ਕਿਸੇ ਦਾ ਅਨੁਭਵ ਇਸ ਤੋਂ ਗਹਿਰਾ ਹੈ, ਕੁਝ ਹੋਰ ਅਨੁਭਵ ਗਹਿਰਾ ਹੈ, ਕੁਝ ਹੋਰ ਸਚਾਈਆਂ ਸਾਹਮਣੇ ਆ ਗਈਆਂ, ਆਵੇਗੀ ਤੇ ਸਚਾਈ ਸਾਹਮਣੇ। ਪਰ ਮੈਂ ਫਿਰ ਅਰਜ਼ ਕਰਾਂ, ਸਚਾਈ ਦਾ ਕੋਈ ਅੰਤ ਨਹੀਂ, ਸਚਾਈ ਦੀ ਕੋਈ ਤੈਅ ਨਹੀਂ ਹੈ। ਝੂਠ ਦੀ ਤੈਅ ਹੈ, ਝੂਠ ਪਕੜ ਦੇ ਚ ਆਏਗਾ, ਸੱਚ ਪੂਰੇ ਦਾ ਪੂਰਾ ਪਕੜ ਦੇ ਚ ਨਹੀਂ ਆ ਸਕਦਾ। ਅਗਰ ਪੂਰੇ ਦਾ ਪੂਰਾ ਪਕੜ ਦੇ ਚ ਆ ਜਾਏ ਤਾਂ ਸੱਚ ਸੱਚ ਵੀ ਨਹੀਂ ਹੈ, ਫਿਰ ਤੇ ਉਹਦੀ ਸੀਮਾ ਬਣ ਗਈ, ਫਿਰ ਉਹ ਬੇਅੰਤ ਨਹੀਂ ਹੈ। ਇਸ ਵਾਸਤੇ ਜਦ ਕੋਈ ਕਹਿੰਦਾ ਨਾ ਬਈ ਸ਼ਬਦ ਦੀ ਸਮਾਪਤੀ, ਸ਼ਬਦ ਦੀ ਸਮਾਪਤੀ ਨਹੀਂ, ਸਮੇਂ ਦੀ ਸਮਾਪਤੀ ਤੇ ਮਨੁੱਖ ਦੀ ਕਥਨ ਸ਼ਕਤੀ ਦੀ ਸਮਾਪਤੀ, ਮਨੁੱਖ ਦੀ ਆਪਣੀ ਸੋਚਣ ਸ਼ਕਤੀ ਦੀ ਸਮਾਪਤੀ, ਵਰਨਾ ਬੰਦਾ ਕਰੋੜਾਂ ਜਨਮ ਵੀ ਧਾਰਨ ਕਰ ਲਵੇ, ਗੁਰੂ ਨਾਨਕ ਦੇ ਸ਼ਬਦ ਦੀ ਸਮਾਪਤੀ ਨਹੀਂ ਹੋ ਸਕਦੀ। ਸ਼ਬਦ ਆਪਣੀ ਥਾਂ ਤੇ ਮੌਜੂਦ ਹੈ। ਸ਼ਬਦ ਦੀ ਸੀਮਾ ਨਹੀਂ ਪਕੜੀ ਜਾ ਸਕਦੀ, ਸ਼ਬਦ ਦੀ ਤਹਿ ਨਹੀਂ ਲੱਭੀ ਜਾ ਸਕਦੀ। ਇਹ ਤੇ ਕਰੋੜਾਂ ਹੀ ਜ਼ਿੰਦਗੀਆਂ ਕੋਈ ਗਾਲ ਛੱਡੇ ਤਾਂ ਵੀ ਉਹ ਨਹੀਂ ਕਹਿ ਸਕਦਾ ਕਿ ਮੈਂ ਸ਼ਬਦ ਨੂੰ ਪੂਰਨ ਢੰਗ ਨਾਲ ਬਿਆਨ ਕਰ ਛੱਡਿਆ। ਅਗਰ ਉਹ ਐਸਾ ਕਹਿੰਦਾ ਹੈ ਤਾਂ ਇਹ ਨਾਲ ਕਹਿ ਰਿਹਾ ਹੈ ਕਿ ਸ਼ਬਦ ਦਾ ਮੈਂ ਅੰਤ ਪਾ ਲਿਆ, ਤੇ ਜਿਸ ਦਾ ਅੰਤ ਪਾ ਲਿਆ ਜਾਏ ਉਹ ਬੇਅੰਤ ਨਹੀਂ ਹੁੰਦਾ, ਉਹ ਬੇਅੰਤ ਨਾਲ ਜੋੜ ਵੀ ਨਹੀਂ ਸਕਦਾ। ਇਸ ਵਾਸਤੇ ਖਿਮਾ ਕਰਨੀ, ਐਸਾ ਕੋਈ ਦਾਅਵਾ ਨਹੀਂ ਕਿ ਜੋ ਕੁਝ ਤੁਹਾਨੂੰ ਸਰਵਣ ਕਰਾਇਆ ਸਹੀ ਹੈ, ਇਹੀ ਸਹੀ ਹੈ, ਇਸ ਤੋਂ ਅੱਗੇ ਨਹੀਂ ਹੈ ਕੁਝ, ਇਸ ਤੋਂ ਅੱਗੇ ਬਹੁਤ ਕੁਝ ਹੈ। ਕਈਆਂ ਦੇ ਇਸ ਤੋਂ ਗਹਿਰੇ ਅਨੁਭਵ ਨੇ, ਕਈਆਂ ਦੀ ਇਸ ਤੋਂ ਬਹੁਤ ਉੱਚੀ ਪ੍ਰਵਾਜ਼ ਹੈ, ਉੱਚੀ ਉਡਾਰੀ ਹੈ। ਸਤਿਗੁਰ ਰਹਿਮਤ ਕਰਨ, ਇਸ ਸ਼ਬਦਾਂ ਦੇ ਤਹਿ ਵਿੱਚ ਸਾਡੀ ਸੁਰਤ ਜਾਵੇ ਔਰ ਇਹ ਸੁਹੇਲਾ ਵਾਕਈ ਸਾਡੀ ਜ਼ਿੰਦਗੀ ਦਾ ਸੁਹੇਲਾ ਬਣ ਜਾਏ। ਸੁਹੇਲੇ ਦਾ ਮਤਲਬ ਖੁਸ਼ੀ ਦੇ ਗੀਤ, ਮਿਲਨ ਦੇ ਗੀਤ, ਪ੍ਰਾਪਤੀ ਦੇ ਗੀਤ। ਇਹ ਸੁਹੇਲਾ ਵਾਕਈ ਸਾਡੀ ਜ਼ਿੰਦਗੀ ਸੁਹੇਲਾ ਪੈਦਾ ਕਰ ਸਕੇ, ਖੇੜਾ ਪੈਦਾ ਕਰ ਸਕੇ, ਖੁਸ਼ੀ ਪੈਦਾ ਕਰ ਸਕੇ। ਇਸ ਤਰ੍ਹਾਂ ਦੀ ਅਰਦਾਸ, ਜੋ ਕੁਛ ਆਪ ਨੂੰ ਸਰਵਨ ਕਰਾਇਆ ਦਾਸ ਦੇ ਹਿਰਦੇ 'ਚ ਵੀ ਵਸੇ, ਤੁਹਾਡੇ ਹਿਰਦੇ 'ਚ ਵੀ ਵਸੇ, ਤਾਂ ਕਿ ਕਥਨ ਕੀਤਾ ਹੋਇਆ ਤੇ ਸੁਣਿਆ ਹੋਇਆ ਸਫਲ ਹੋਵੇ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ, ਮੁਖੀ ਸੱਜਣਾ ਦਾ ਹਾਰਦਿਕ ਤੌਰ ਤੇ ਧੰਨਵਾਦ। ਇੱਥੋਂ ਦੇ ਗੁਰਦੁਆਰੇ ਸਾਹਿਬ ਦੇ ਮੁਖੀ ਸੱਜਣ ਗ੍ਰੰਥੀ ਸਾਹਿਬਾਨ ਆਪਣੇ ਗਿਆਨੀ ਗੁਰਦੀਪ ਸਿੰਘ ਜੀ ਤੇ ਗਿਆਨੀ ਤ੍ਰਿਲੋਕ ਸਿੰਘ ਜੀ, ਇਹਨਾਂ ਦਾ ਵੀ ਦਾਸ ਹਾਰਦਿਕ ਤੌਰ ਤੇ ਰਿਣੀ ਹੈ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਕੋਈ ਐਸਾ ਸ਼ਬਦ, ਕੋਈ ਦਿਲ ਸ਼ਿਕਨੀ ਹੋਈ ਹੋਵੇ, ਕਿਉਂਕਿ ਇੱਕੋ ਹੀ ਗੱਲ ਦਾ ਮੈਨੂੰ ਭੈ ਰਹਿੰਦਾ ਕਿ ਦਿਲ ਨੂੰ ਕਿਧਰੇ ਚੋਟ ਨਾ ਲੱਗੇ ਕਿਸੇ ਨੂੰ। ਤੂੰ ਬਰਾਏ ਵਸਲ ਕਰਦਨ ਆਮਦੀ, ਨੇ ਬਰਾਏ ਫਸਲ ਕਰਦਨ ਆਮਦੀ। ਐ ਬੰਦੇ, ਤੂੰ ਇਸ ਦੁਨੀਆ ਦੇ ਦਿਲ ਜੋੜਨ ਵਾਸਤੇ ਆਇਆ, ਤੋੜਨ ਵਾਸਤੇ ਨਹੀਂ। ਕੋਈ ਐਸਾ ਸ਼ਬਦ ਅਗਿਆਨਤਾ ਵਸ ਨਿਕਲ ਗਿਆ ਹੋਵੇ ਜਿਸ ਨਾਲ ਕਿਸੇ ਦੇ ਹਿਰਦੇ ਨੂੰ ਚੋਟ ਠੇਸ ਪਹੁੰਚੀ ਹੋਈ ਹੈ, ਉਸ ਲਈ ਦਾਸ ਹਾਰਦਿਕ ਤੌਰ ਤੇ ਖਿਮਾ ਦੀ ਜਾਚਨਾ। ਫਿਰ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਬਾਰ-ਬਾਰ ਦਾਸ ਜੋ ਹੈ ਰਿਣੀ। ਸਤਿਗੁਰ ਫਿਰ ਜਦ ਕਦੀ ਨਦੀ ਨਾਵ ਸੰਜੋਗੀ ਮੇਲਾ ਜੋੜਨਗੇ, ਆਪ ਜੀ ਦੀ ਫਿਰ ਸੇਵਾ ਕਰਾਂਗੇ। ਭੁੱਲ ਚੁੱਕ ਦੀ ਖਿਮਾ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।